ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਨਕੋਦਰ ਦੇ ਨੇੜਲੇ ਪਿੰਡ ਦੀ, ਜਿੱਥੇ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਉਸ ਵੇਲੇ ਸਾਹਮਣੇ ਆਈ ਜਦੋਂ ਇੱਕ ਵਿਆਹੁਤਾ ਔਰਤ ਨੂੰ ਫਾਹੇ ਟੰਗ ਕੇ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਕਤਲ ਕਰ ਦਿੱਤਾ ਹੈ। ਇਹ ਸਾਡਾ ਨਹੀਂ ਕਹਿਣਾ, ਸਗੋਂ ਪੀੜਤ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਸੋ ਦੱਸ ਦਈਏ ਕਿ ਇਸ ਔਰਤ ਦੇ ਨੌਂ ਸਾਲਾਂ ਤੋਂ ਕੋਈ ਬੱਚਾ ਨਹੀਂ ਹੋਇਆ ਸੀ, ਜਿਸ ਦੇ ਚੱਲਦੇ ਹਰ ਵਕਤ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਇਸ ਦੇ ਬਾਵਜੂਦ ਜਦੋਂ ਕਿ ਉਹਨਾਂ ਦਾ ਬੀਤੇ ਦਿਨੇ ਵੀ ਕਲੇਸ਼ ਹੋਇਆ ਤਾਂ ਉਸ ਤੋਂ ਬਾਅਦ ਉਸ ਦੀ ਮੌਤ ਦੀ ਖਬਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਆ ਤਾਂ ਉਹ ਮੌਕੇ ਤੇ ਪਹੁੰਚਦੇ ਨੇ ਅਤੇ ਉਹਨਾਂ ਦੇਖਿਆ ਕਿ ਉਸ ਦੇ ਗਲ ਦੇ ਉੱਤੇ ਜਿਹੜੇ ਕਿ ਨਿਸ਼ਾਨ ਪਏ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ। ਉਹਨਾਂ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੀੜਤ ਪਰਿਵਾਰ ਨੇ ਜਿਹੜਾ ਕਿ ਸਹੁਰੇ ਪਰਿਵਾਰ ਦੇ ਉੱਤੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ। ਆਓ ਸੁਣਦੇ ਹਾਂ।
ਸਵੇਰੇ ਮੈਨੂੰ ਫੋਨ ਆਇਆ, ਮੈਂ ਰੋਟੀ ਬਣਾਉਂਦੀ ਸੀ, ਕਾਕੇ ਨੇ ਜਾਣਾ ਸੀ ਕੰਮ ਤੇ, ਤੇ ਇਹਨੇ ਫੋਨ ਕੀਤਾ ਪ੍ਰਾਹੁਣੇ ਨੇ। ਉੱਦਾਂ ਕਦੀ ਵੀ ਇਹਨੇ ਸਾਨੂੰ ਫੋਨ ਨਹੀਂ ਕੀਤਾ, ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀਗੀ। ਇਹਨੇ ਫੋਨ ਕੀਤਾ, ਕਹਿੰਦਾ ਰਾਜਵਿੰਦਰ ਬੋਲਦੀ ਚੱਲਦੀ ਨੀ ਗੀ, ਤੇ ਕਹਿੰਦਾ ਇਹਦਾ ਬਾਥਰੂਮ ਨਿਕਲ ਗਿਆ ਵਿੱਚ, ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ। ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ, ਇਹ ਜਾਣ ਕੇ ਫਰਮੈਂਟੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ। ਫੇਰ ਇਹਨੇ ਘੜੀ ਕੁ ਤਾਈਂ ਫੇਰ ਫੋਨ ਕਰ ਦਿੱਤਾ ਸੀ, ਤਿਆਰ ਹੋਣ ਲੱਗ ਪਏ। ਮੇਰੇ ਘਰ ਵਾਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ, ਕਹਿੰਦਾ ਆਪਾਂ ਚੱਲ ਚੱਲਦੇ ਆ। ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ, ਉਦੋਂ ਛੋਟੀ ਨੂੰ ਮੈਂ ਕੀਤਾ, ਮੈਂ ਕਿਹਾ ਇਦੂ ਆਹ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ, ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ। ਇਹਨੇ ਏਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ। ਇਹਨੇ ਬਾਅਦ ਵਿੱਚ ਫੇਰ ਫੋਨ ਕਰ ਦਿੱਤਾ, ਕਹਿੰਦਾ ਉਹ ਮੁੱਕ ਗਈ ਆ।
ਕੀ ਨਾਮ ਸੀਗਾ ਉਹਦਾ, ਜਿਹੜਾ ਪ੍ਰਾਹੁਣੇ ਦਾ ਨਾਮ ਕੀ ਹੈ?
ਅਮਰੀਕ ਸਿੰਘ।
ਕਿੰਨਾ ਚਿਰ ਹੋਇਆ ਮੈਰਿਜ ਹੋਈ ਨੂੰ?
ਨੌ ਸਾਲ ਹੋ ਗਏ।
ਕੀ ਕਾਰਨ ਲੱਗਦਾ ਇਹ?
ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ, ਜਿੱਦਾਂ ਝਗੜਾ ਬਹੁਤ ਵਾਰੀ ਹੋਇਆ, ਬਹੁਤ ਵਾਰੀ ਇੱਥੇ ਵੀ ਫੈਸਲਾ ਹੋਇਆ, ਜਲੰਧਰ ਵੀ ਗਏ ਸੀ ਅਸੀਂ, ਦਰਖਾਸਤ ਦਿੱਤੀ ਸੀ। ਉਦੋਂ ਵੀ ਇਹਨਾਂ ਨੇ ਬਹੁਤ ਕੁੱਟਿਆ ਮਾਰਿਆ ਸੀਗਾ ਉਹਨੂੰ। ਮੇਰੀ ਛੋਟੀ ਭੈਣ ਤਾਂ ਮੇਰਾ ਭਾਣਜਾ ਰਹਿੰਦਾ ਸੀ, ਉਹ ਲੈਣ ਗਏ, ਉਹਨਾਂ ਨੂੰ ਵੀ, ਮੇਰੀ ਛੋਟੀ ਭੈਣ ਨੂੰ ਵੀ ਇਹਨਾਂ ਨੇ ਕੁੱਟਿਆ ਸੀਗਾ ਉਦੋਂ। ਉਦੋਂ ਇਹਦਾ ਸਹੁਰਾ ਵੀ ਜਿੰਦਾ ਸੀ, ਹੁਣ ਇਹਦਾ ਸਹੁਰਾ ਵੀ, ਇਹਦੇ ਸਹੁਰੇ ਦੀ ਡੈਥ ਹੋਈ ਪਰਸੋਂ। ਆਈ ਇੱਥੇ ਆਈ ਇਹ ਮੰਮੀ ਮੇਰੀ ਕੋ, ਮੰਮੀ ਮੇਰੀ ਨੂੰ ਕਹਿੰਦੀ ਆ ਕਿ ਮੈਂ ਨਾ ਮੇਰੀ ਸੱਸ ਬਹੁਤ ਲੜਦੀ ਬੋਲਦੀ ਆ, ਤੇ ਰੋਂਦੀ ਬਹੁਤ ਸੀਗੀ ਉਦਣ। ਤੇ ਮੰਮੀ ਮੇਰੀ ਨੇ ਕਿਹਾ ਵੀ, ਕਹਿੰਦੀ ਦੋ ਦਿਨ ਰਹਿ ਲਾ, ਤਾਂ ਰਹੀ ਨਹੀਂ। ਕਹਿੰਦੀ ਨਹੀਂ, ਮੈਂ ਮੇ ਲੋਕਾਂ ਨੇ ਕਹਿਣਾ ਇਹਨੂੰ ਵਸਣਾ ਨਹੀਂ ਆਉਂਦਾ ਖਨੀ, ਵੀ ਇਹ ਤਾਂ ਇੱਥੇ ਰਹਿੰਦੀ ਆ। ਅਸੀਂ ਉਹਦੇ ਵੱਲੋਂ ਬਹੁਤ ਦੁਖੀ ਸੀਗੇ, ਜਿੱਦਾਂ ਅਸੀਂ ਆਪਣੇ ਭੈਣ ਹੀ, ਸਾਰੀਆਂ ਭੈਣਾਂ ਆਪਣੇ ਘਰੇ ਸੌਖੀਆਂ ਸੀਗੀਆਂ, ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ। ਜਦੋਂ ਉਹਦੀ ਮੈਰਿਜ ਹੋਈ ਸੀ ਨਾ, ਉਦੋਂ ਤੇ ਥੋੜੇ ਚਿਰ ਬਾਅਦ ਹੀ ਲੜਾਈ ਝਗੜਾ ਕਰਨ ਲੱਗ ਪਿਆ ਸੀ ਉਹਦੇ ਨਾਲ। ਉਹਦੇ ਨਾਲ ਬਹੁਤ ਲੜਦੇ ਬੋਲਦੇ ਸੀ। ਇਹਨੇ ਸਾਨੂੰ ਫੋਨ ਤੇ ਦੱਸਣਾ ਵੀ, ਅਸੀਂ ਕਹਿਣਾ ਚੱਲ ਛੱਡ ਪਰਾਂ, ਵੀ ਨਹੀਂ ਤੇਰੀ ਨਿਭਦੀ ਤੇ ਤੂੰ ਛੱਡ ਛਡਾ ਕਰ ਲਾ। ਕਹਿੰਦੀ ਲੋਕਾਂ ਨੇ ਕਹਿਣਾ ਤੈਨੂੰ ਇਹਨੂੰ ਵਸਣਾ ਨਹੀਂ ਆਉਂਦਾ ਹੈਗਾ, ਲੋਕੀ ਕੀ ਕਹਿਣਗੇ ਆਪਾਂ ਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਤੂੰ ਜੇ ਚੰਗਾ ਮਾੜਾ ਸੀ ਤੇਰਾ ਹੋਰ ਕਿਤੇ ਕਰ ਦੇਵਾਂਗੇ, ਵੀ ਤੂੰ ਛੱਡ ਪਰਾਂ।
ਪਰ ਇਹਨੇ ਪ੍ਰਾਹੁਣੇ ਨੇ ਹਨਾ, ਜਦੋਂ ਜਲੰਧਰ ਸੀ ਸਾਡਾ ਪਰਚਾ, ਉਦੋਂ ਇਹਨੇ ਹਨਾ ਪਤਿਆ ਕੇ ਇਹਨੂੰ ਇਹਨੂੰ ਲੈ ਗਿਆ। ਕਹਿੰਦਾ ਕੋਈ ਗੱਲ ਨਹੀਂ ਅਖੇ ਹਨਾ ਤੂੰ ਹੁਣ ਆ ਜਾ ਆਪਣਾ, ਨਹੀਂ ਮੈਂ ਮਾਫੀ ਮੰਗਦਾ ਤੇਰੇ ਕੋਲੋਂ। ਹੁਣ ਇਹ ਪਤਿਆ ਕੇ ਤਿੰਨ ਕੁ ਮਹੀਨੇ ਹੋਏ ਸੀ, ਪਤਿਆ ਕੇ ਹੀ ਲੱਗਿਆ ਸੀ ਇਹ।
ਰਾਜਵਿੰਦਰ ਕਿੱਥੇ ਦੀ ਰਹਿਣ ਵਾਲੀ ਸੀ?
ਇਹ ਆਲੋਵਾਲ ਦੀ।
ਤੇ ਮੈਰਿਜ ਕਿੱਥੇ ਹੋਈ ਸੀ?
ਇਹ ਤਲਵੰਡੀ ਸਲੇਮ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਸਾਨੂੰ ਇਨਸਾਫ ਚਾਹੀਦਾ ਆ।
ਜੇ ਨਹੀਂ ਚੰਗੀ ਲੱਗਦੀ ਸੀਗੀ ਤਾਂ ਛੱਡ ਦਿੰਦੇ, ਛੱਡ ਦਿੰਦੇ ਆ ਵੀ ਛੱਡ ਦਿੰਦੇ।
ਜੇ ਸਾਨੂੰ ਆ ਸਾਡੇ ਪੱਲੇ ਪਾ ਦਿੰਦੇ ਇਹ, ਨਹੀਂ ਸੀ ਜੇ ਛੱਡ ਦਿੰਦੇ ਇਹ।
ਜਦੋਂ ਛੇ ਮਹੀਨੇ ਪਹਿਲਾਂ ਰਹਿ ਕੇ ਗਈ, ਉਦੋਂ ਵੀ ਇਹ ਜਨਾਨੀ ਲਈ ਫਿਰਦਾ।
ਕੋਲੋਂ ਵੀ ਇਹ ਗਾਲਾਂ ਕਢਵਾਉਂਦਾ ਸੀਗਾ ਮੇਰੀ ਭੈਣ ਨੂੰ।
ਹਾਂਜੀ, ਕੀ ਨਾਮ ਜੀ?
ਸਰਬਜੀਤ ਕੌਰ।
ਕੀ ਗੱਲਬਾਤ ਕਰਨੀ ਹੈ?
ਗੱਲਬਾਤ ਇਹ ਹੀ, ਅਸੀਂ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਏਦਾਂ ਦਾ ਗਾਂਹ ਕਿਸੇ ਨੂੰ ਨਾ ਕੋਈ
ਏਦਾਂ ਗਾ ਕਿਸੇ ਦੀ ਧੀ ਨਾ ਨਾ ਹੋਵੇ।
ਇਹ ਅੱਗੇ ਵੀ ਛੇ ਮਹੀਨੇ ਰਹਿ ਕੇ ਗਈ ਸੀ, ਉਦੋਂ ਇਹ ਕੋਈ ਜਨਾਨੀ ਜਲੰਧਰ ਦੀ ਸੀ ਜਿਹਨੂੰ ਇਹ ਲਈ ਫਿਰਦਾ ਸੀਗਾ। ਅਸੀਂ ਵੀ ਉਦੋਂ ਕੁੜੀ ਨੂੰ ਕਿਹਾ ਸੀ, ਕਿਹਾ ਵੀ ਤੂੰ ਛੱਡ ਖਹਿੜਾ ਇਹਦਾ, ਕਹਿੰਦੀ ਨਹੀਂ ਮੈਂ ਜਾਣਾ ਹੀ ਉੱਥੇ। ਉਦੋਂ ਪਤਿਆ ਕੇ ਲੈ ਗਿਆ ਇਹਨੂੰ। ਮੁੜ ਕੇ ਉਹਦੇ ਦਿਲ ਦੇ ਵਿੱਚ ਸੀਗੀ ਵੀ ਮੈਂ ਏਦਾਂ ਕਰਨੀ ਆ।
ਹੁਣ ਤੋਂ
ਸੱਸ ਨਨਾਣ ਵੀ ਕੱਲ ਰਿਕਾਰਡ ਕਰਦੀਆਂ ਸੀ ਗੱਲਾਂ।
ਇਹਦੀ ਕੱਲ ਵੀ ਉਹਨੇ ਫੋਨ ਕੀਤਾ ਸੀਗਾ, ਕਹਿੰਦੀ ਸੀ ਮੇਰੇ ਨਾਲ ਲੜਦੀਆਂ ਬੋਲਦੀਆਂ ਆ ਇਹ, ਕਹਿੰਦੀ ਸੀ ਮੇਰੇ ਪੈਸੇ ਵੀ ਕੱਢ ਕੇ ਲੈ ਗਈ ਆ ਇਹ ਇਹਦੀ ਸੱਸ।
ਹਾਂਜੀ ਭਾਜੀ, ਕੀ ਨਾਮ ਜੀ?
ਬਲਵੀਰ ਕੌਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਘਟਨਾ ਬਾਰੇ?
ਇਹ ਘਟਨਾ ਬਾਰੇ ਜਿੱਦਾਂ ਬਾਜੀ ਅੱਜ ਸਾਡੇ ਨਾਲ ਹੋਈ, ਏਦਾਂ ਕਿਸੇ ਨਾਲ ਨਾ ਹੋਵੇ, ਕਿਉਂਕਿ ਅਸੀਂ ਪੰਜ ਭੈਣਾਂ, ਸਾਡੇ ਭਰਾ ਹੈ ਨਹੀਂ ਕੋਈ ਵੀ। ਇਹ ਜਦੋਂ ਮਰਜ਼ੀ ਕੁੱਟਦਾ ਮਾਰਦਾ ਸੀਗਾ।
ਤੇ ਮੁੱਕੇ ਨੂੰ ਵੀ ਸੱਸ ਨੂੰ
ਸਾਡੇ ਨੂੰ ਸਾਲ ਹੋ ਗਿਆ, ਇਹ ਉਦੋਂ ਵੀ ਕੁੱਟ ਮਾਰ ਕੇ ਜਦੋਂ ਜੀ ਕਰਦਾ ਉਦੋਂ ਹੀ ਛੱਡ ਜਾਂਦਾ ਆ।
ਕੁੱਟਦਾ ਮਾਰਦਾ ਕੌਣ ਸੀ?
ਇਹਦੇ ਘਰ ਵਾਲਾ, ਨਾਲ ਹੀ ਇਹਦੀ ਸੱਸ। ਸੱਸ ਤਾਂ ਡੇਲੀ ਇਹ ਬਹੁਤ
ਨਾਲ ਹੀ ਇਹਦਾ ਦੇਰ
ਸਾਰੇ ਹੀ ਇਹ ਰਲੇ ਹੋਏ ਸੀਗੇ।
ਲੜਦੇ ਸੀ, ਤਿੰਨੇ ਹੀ, ਰਲੇ ਹੋਏ ਸੀ ਤਿੰਨੇ ਹੀ ਜਣੇ।
ਕੀ ਨਾਮ ਕੀ ਘਰ ਵਾਲੇ ਦਾ?
ਅਮਰੀਕ
ਅਮਰੀਕ ਸਿੰਘ।
ਅਮਰੀਕ ਸਿੰਘ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅ-
ਸਾਨੂੰ ਹੱਕ ਚਾਹੀਦਾ ਕਾਨੂੰਨ ਦੀ, ਹਾਂ, ਇਨਸਾਫ ਚਾਹੀਦਾ ਕਾਨੂੰਨ ਦਾ।
ਇਨਸਾਫ ਚਾਹੀਦਾ।
ਅੱਜ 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 ਜਦੋਂ ਤੁਸੀਂ ਕੁੜੀ ਦੀ ਅਹ, ਲਾਸ਼ ਦੇਖੀ ਆ, ਤੁਹਾਨੂੰ ਕੀ ਲੱਗਦਾ?
ਏਦਾਂ ਅੱਜ ਸਾਡੇ ਨਾਲ ਹੋਈ, ਗਾਂਹ ਨਾ ਕਿਸੇ ਨਾਲ ਹੋਵੇ।
ਸਾਨੂੰ ਲੱਗਦਾ ਵੀ ਏਦਾਂ ਰੱਸੀ ਪਾ ਕੇ ਇਹਨੇ ਪਿੱਛੋਂ ਗਲ ਘੁੱਟ ਸਿੱਟਿਆ ਆ ਪਈ ਦਾ, ਤਾਂ ਬਾਥਰੂਮ ਬੈੱਡ ਤੇ
ਇੱਕ ਨੇ ਲੱਤਾਂ ਫੜੀਆਂ।
ਮਰੀ ਨਹੀਂ, ਮਾਰੀ ਗਈ ਹੈ।
ਨਿਕਲਿਆ, ਮਾਰੀ ਗਈ ਆ। ਜਦੋਂ ਮੈਂ ਫੋਨ ਕੀਤਾ ਵਾਪਸ ਰਾਜਵਿੰਦਰ ਦੇ ਫੋਨ ਤੇ, ਮੈਂ ਕਿਹਾ ਕਿੱਥੇ, ਮੈਂ ਕਿਹਾ ਬੋਲੀ ਨੀ। ਕਹਿੰਦਾ, ਮੈਂ ਕਿਹਾ ਤੂੰ ਦੇਖ ਹੈਗੀ ਵੀ ਆ ਮੇਰੇ ਪੈਂਦੀ ਲੈਂਦੀ, ਇਹੀ ਮੂੰਹੋਂ ਨਿਕਲੀ ਵੀ ਹੈ ਨੀ ਕਿ, ਕਿਉਂਕਿ ਇਹਨਾਂ ਨੂੰ ਸਾਨੂੰ ਪਤਾ ਸੀ ਵੀ ਇਹਨਾਂ ਨੇ ਕੁਝ ਨਾ ਕੁਝ ਕਰ ਦੇਣਾ ਹੈ। ਅਸੀਂ ਬਹੁਤ ਡੱਕਦੇ ਸੀ ਕੁੜੀ ਨੂੰ ਵੀ ਨਾ ਜਾ ਨਾ ਜਾ, ਪਰ ਉਹ ਕਹਿੰਦੀ ਹੁੰਦੀ ਸੀ ਮੇਰਾ ਘਰ ਆ।
ਮੇਰਾ ਘਰ ਨਾ ਜੜੇ।
ਅਸੀਂ ਰਿਸ਼ਤੇਦਾਰ ਸਾਰੇ ਫੋਨ ਕਰਦੇ ਸੀ, ਫੋਨ ਨਹੀਂ ਸੀ ਚੱਕ ਰਿਹਾ, ਕਿਉਂਕਿ ਉਹ ਡਾਊਟ ਸੀ ਸਾਨੂੰ ਇਸ ਗੱਲ ਦਾ ਵੀ ਕੁੜੀ ਮਾਰ ਦਿੱਤੀ ਇਹਨਾਂ ਨੇ। ਸਾਨੂੰ ਹੀ ਜਦੋਂ ਡੈੱਡ ਬੋਡੀ ਹੋ ਗਈ, ਇਹਦੇ ਘਰੇ ਗਏ ਆ ਅਸੀਂ, ਮੰਜੇ ਤੇ ਲਾਸ਼ ਦੇਖੀ, ਅਸੀਂ ਕਿਹਾ ਚਲੋ ਇਹ ਕਹਿੰਦੇ ਅਟੈਕ ਹੋ ਗਿਆ, ਅਸੀਂ ਮੰਨਦੇ ਸੀ।
ਅਸੀਂ ਟੈਕ ਹੀ ਮੰਨ ਲਿਆ ਸੀਗਾ।
ਜਦੋਂ ਮ- ਕੱਪੜਾ ਚੱਕ ਕੇ ਮੂੰਹ ਤੇ ਦੇਖਿਆ ਤਾਂ ਗਲ ਦੇ ਸਾਡੇ ਕੋਲ ਨਿਸ਼ਾਨ, ਸਾਡੇ ਕੋਲ ਫੋਟੋ ਖਿੱਚੀਆਂ।
ਜਦੋਂ ਇੱਥੋਂ ਧੌਣ ਦੇਖੀ ਤੇ ਉਹਦੀ ਧੌਣ ਤੇ ਵੀ ਨਿਸ਼ਾਨ ਪਏ ਹੋਏ,
ਰੱਸੀ ਦੇ ਨਿਸ਼ਾਨ ਸੀਗੇ ਸਰ।
ਪਤਾ ਨਹੀਂ ਕਾਹਦੇ ਨਾਲ ਮਾਰੀ, ਸਾਨੂੰ ਪਤਾ ਗਲ ਘੁੱਟਿਆ ਕਿ ਚੁੰਨੀ ਪਾਈ, ਇਹ ਨਹੀਂ ਪਤਾ ਸਾਨੂੰ।
ਪਤਾ ਨੀ ਕੀ ਕਾਨਾ ਮਾਰੀ।
ਅਸੀਂ ਡੈੱਡ ਬੋਡੀ ਦੇਖੀ ਜਾ ਕੇ।
ਹਾਂਜੀ ਸਰ। ਸਰ, ਕੀ ਮਾਮਲਾ ਜੀ ਇਹ?
ਅੱਜ ਸਵੇਰੇ
ਟੈਲੀਫੋਨ 'ਤੇ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਇੱਕ ਜਨਾਨੀ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ, ਜਿਸ ਉਪਰੰਤ ਚੌਂਕੀ ਇੰਚਾਰਜ ਦੁੱਗੀ, ਐਸ ਐਚ ਓ ਸਦਰ, ਬਾਅਦ ਵਿੱਚ ਮੈਂ ਵੀ ਮੌਕਾ 'ਤੇ ਪੁੱਜੇ ਸੀ, ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਂ ਦੀ ਹੈਗੀ ਆ ਜਨਾਨੀ, ਪੈਂਤੀ ਕੁ ਸਾਲ ਉਮਰ ਆ ਇਹਦੀ। ਇਹਦਾ ਕਰੀਬ ਨੌ ਕੁ ਸਾਲ ਪਹਿਲਾਂ ਅਮਰੀਕ ਸਿੰਘ ਸਾਨੂੰ ਪੂਰਨ ਚੰਦ ਵਾਸੀ ਤਲਵੰਡੀ ਸਲੇਮ ਨਾਲ ਵਿਆਹ ਹੋਇਆ ਸੀ, ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ। ਜਦੋਂ ਤੋਂ ਹੀ ਇਹਨਾਂ ਦਾ ਵਿਆਹ ਹੋਇਆ, ਉਦੋਂ ਤੋਂ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਕਲੇਸ਼ ਰਹਿੰਦਾ ਸੀ, ਜਿਹਦੇ ਸੰਬੰਧੀ ਕਈ ਵਾਰ ਪੰਚਾਇਤਾਂ ਨੇ ਫੈਸਲੇ ਕਰਾਏ ਆ, ਇੱਕ ਦੋ ਵਾਰ ਥਾਣੇ ਸਦਰ, ਉੱਗੀ ਚੌਂਕੀ 'ਚ, ਹੁਣ ਲਾਸਟ ਛੇ ਮਹੀਨੇ ਪਹਿਲਾਂ ਮਹਿਲਾ ਮੰਡਲ ਜਲੰਧਰ ਵੀ ਫੈਸਲਾ ਹੋਇਆ ਸੀ, ਪਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ। ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ, ਇਹਨੇ ਆਪਣੀ ਸਾਲੀ ਨੂੰ ਫੋਨ ਕਰਕੇ ਦੱਸਿਆ ਵੀ ਰਾਜਵਿੰਦਰ ਕੌਰ ਦੀ ਸਿਹਤ ਠੀਕ ਨਹੀਂ ਗੀ, ਉਹ ਬੋਲਚਾਲ ਨਹੀਂ ਰਹੀ। ਇਤਲਾਹ ਮਿਲਣ 'ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ, ਇਹਦਾ ਭਣੋਈਆ, ਇਹਦੀ ਭੈਣ, ਮਾਂ, ਚਾਚੇ ਦਾ ਮੁੰਡਾ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ, ਉਹਦੇ ਗਲ ਦੇ ਵਿੱਚ ਇੱਕ ਨਿਸ਼ਾਨ ਸੀ ਜੋ ਚ ਚੁੰਨੀ ਜਾਂ ਕਿਸੇ ਰੱਸੀ ਨਾਲ ਗਲ ਘੁੱਟਣ ਦਾ ਸੀਗਾ। ਠੀਕ ਆ, ਉਹਨੀ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਆ ਜਸਕਰਨ ਸਿੰਘ ਜੱਸਾ, ਉਹਦੇ ਨਾਲ ਮਿਲ ਕੇ, ਕਿਉਂਕਿ ਇਹ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰ ਛੱਤ ਥੱਲੇ ਰਹਿੰਦਾ ਸੀ, ਨਾਲ ਮਿਲ ਕੇ ਮਾਰ ਦਿੱਤਾ ਆ। ਜੋ ਬਿਆਨ ਲਿਖ ਕੇ ਹੁਣ ਅਸੀਂ ਪਰਚਾ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਜਿੱਦਾਂ ਜਿੱਦਾਂ ਸਾਹਮਣੇ ਫੈਕਟਸ ਆਉਣਗੇ, ਉਹਦੇ ਮੁਤਾਬਕ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਜੋ ਜੋ ਵੀ ਬੰਦਾ ਦੋਸ਼ੀ ਦੌਰਾਨੇ ਤਫਤੀਸ਼ ਸਾਹਮਣੇ ਆਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਜਾਏਗਾ?
ਮਾ- ਮਾਮਲਾ ਜੀ ਦੇਖੋ, ਇਹ ਕਤਲ ਦਾ ਮਾਮਲਾ ਤਿੰਨ ਸੌ ਦੋ ਚ ਦਰਜ ਹੋਇਆ।
ਖੈਰ, ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ। ਦੇਖਣਾ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਸੱਚ ਸਾਹਮਣੇ ਆਉਂਦਾ ਹੈ। Bureau report, Akhandlok.